Double murder ਹੋਇਆ ਹੈ। ਦੋਹਰੇ ਕਤਲकांਡ ਨੂੰ ਅੰਜਾਮ ਦਿੱਤਾ ਗਿਆ। ਅੱਧੀ ਰਾਤ ਨੂੰ ਦੱਸਦੇ ਕਿ ਪਿਓ ਪੁੱਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮੁਲਜ਼ਮਾਂ ਨੇ ਰਾਤ ਨੂੰ ਨੌਜਵਾਨ ਨੂੰ ਫੋਨ ਕਰਕੇ ਗੇਟ ਤੇ ਸੱਦਿਆ ਤੇ ਤੇਜ਼ਧਾਰ ਹਥਿਆਰ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਔਰ ਛੁਡਵਾਉਣ ਆਇਆ ਪਿਤਾ ਤਾਂ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਮਹਿਲਾ ਨੂੰ ਵੀ ਗੰਭੀਰ ਤੌਰ ਤੇ ਜ਼ਖਮੀ ਕੀਤਾ ਗਿਆ। ਪਾਲਤੂ ਕੁੱਤੇ ਨੂੰ ਲੈ ਕੇ ਮਹਿਜ਼ ਇਹ ਵਿਵਾਦ ਚੱਲ ਰਿਹਾ ਸੀ, ਯਾਨੀ ਕਿ ਛੋਟਾ ਜਿਹਾ ਵਿਵਾਦ ਅਸੀਂ ਕਹਿ ਸਕਦੇ ਹਾਂ ਕਿਸੇ ਦੀ ਜਾਨ ਲੈ ਗਿਆ ਤਾਂ ਦੋ ਜਣੇ ਕਤਲ ਕਰ ਦਿੱਤੇ ਗਏ ਨੇ। ਤਾਂ ਮ੍ਰਿਤਕਾਂ ਦੀ ਪਛਾਣ ਬੱਤੀ ਸਾਲਾ ਅਮਰੀਕ ਸਿੰਘ ਔਰ ਪਚਵੰਜਾ ਸਾਲਾ ਮੰਦਰ ਸਿੰਘ ਦੇ ਵਜੋਂ ਹੋਈ ਹੈ। ਤਾਂ ਵੱਡੀ ਘਟਨਾ ਵਾਪਰੀ ਹੈ talwandi sabo ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ। ਹਾਲਾਂਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਆਏ ਨੇ, ਕਿਵੇਂ ਉਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਉੱਥੇ ਕੌਣ ਮੌਜੂਦ ਸੀ ਔਰ ਅਜਿਹੀ ਵੀ ਕੀ ਵੱਡੀ ਗੱਲ ਹੋ ਗਈ ਜਿਸ ਦੀ ਵਜ੍ਹਾ ਦੇ ਨਾਲ ਇਹ ਵਾਰਦਾਤ ਇੰਨੀ ਜ਼ਿਆਦਾ ਖੂਨੀ ਬਣ ਗਈ ਕਿ ਪਿਓ ਪੁੱਤ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਇਹ ਤਸਵੀਰਾਂ ਨੇ ਔਰ ਸੁਭਾਵਿਕ ਤੌਰ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅਚਨਚੇਤ ਵਾਪਰਦੀ ਹੈ ਇਹ ਘਟਨਾ, ਰਾਤ ਵੇਲੇ ਸਾਰੀ ਘਟਨਾ ਵਾਪਰੀ ਹੈ ਔਰ ਦੱਸ ਦਈਏ ਕਿ ਪਿਤਾ ਦੀ ਜਿਹੜੀ ਪਛਾਣ ਹੈ ਉਹ ਪਚਵੰਜਾ ਸਾਲਾਂ ਦੇ ਵਜੋਂ ਹੋਈ ਹੈ। ਪਚਵੰਜਾ ਸਾਲਾ ਮੰਦਰ ਸਿੰਘ ਹੈ, ਬੱਤੀ ਸਾਲਾ ਅਮਰੀਕ ਸਿੰਘ ਪੁੱਤਰ ਹੈ ਜਿਸ ਦਾ ਕਤਲ ਕਰ ਦਿੱਤਾ ਗਿਆ। ਲਖਵਿੰਦਰ ਸਿੰਘ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਲਖਵਿੰਦਰ, ਕੀ ਹੈ ਪੂਰੀ ਜਾਣਕਾਰੀ ਇਸ ਵੱਡੀ ਘਟਨਾ ਨੂੰ ਲੈ ਕੇ?
ਬਿਲਕੁਲ ਗੁਰਜੋਤ ਜੀ, talwandi sabo ਦੇ ਸੱਤ ਅੱਠ ਕਿਲੋਮੀਟਰ ਤੇ ਪਿੰਡ ਸਥਿਤ ਹੈ ਜੀਵਨ ਸਿੰਘ ਵਾਲਾ। ਉੱਥੇ ਰਾਤ ਨੂੰ, ਰਾਤ ਦੀ ਕਰੀਬ ਦਸ ਵਜੇ ਦੀ ਗੱਲ ਹੈ, ਪਹਿਲਾਂ ਜੋ ਨਸ਼ੇੜੀ ਕਿਸਮ ਦੇ ਵਿਅਕਤੀ ਹੈ, ਦੋ ਆਰੋਪੀ ਦੱਸੇ ਜਾ ਰਹੇ ਹੈ, ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੋ ਮੰਦਰ ਸਿੰਘ ਤੇ ਉਹਦੇ ਪੁੱਤਰ ਅਮਰੀਕ ਸਿੰਘ ਨਾਲ ਕੁੱਤੇ ਨੂੰ, ਪਾਲਤੂ ਕੁੱਤੇ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ।
ਹੂੰ
ਅਚਾਨਕ ਹੀ ਰਾਤ ਜਦੋਂ ਉਹਨਾਂ ਨੂੰ ਪਤਾ, ਕਰੀਬ ਨੌ ਦਸ ਵਜੇ ਦੀ ਘਟਨਾ, ਜਦੋਂ ਉਹਨਾਂ ਨੇ ਬਾਹਰ ਖੜਕਾਤਾ, ਬਾਹਰ ਖੜਕਾ ਕੇ ਮੁੰਡਾ ਅਮਰੀਕ ਸਿੰਘ ਜਿਸ ਦੀ ਉਮਰ ਬੱਤੀ ਤੇਤੀ ਸਾਲ ਹੈ ਤੋਂ ਜੋ ਖੇਤੀਬਾੜੀ ਦਾ ਕੰਮ ਕਰਦਾ, ਉਹਨੇ ਬਾਹਰ ਖੇਲਾ।
ਹੂੰ
ਜਿਉਂ ਹੀ ਗੇਟ ਦੇ ਬਾਹਰ ਆਏ ਤਾਂ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਉਹਦਾ ਸਿਰ ਤੇ ਹਮਲਾ ਕਰਤਾ।
ਹੂੰ
ਜਦੋਂ ਉਹ ਚੱਕਰ ਲਾ ਰਿਹਾ ਸੀ ਤਾਂ ਉਹਦਾ ਉਹਦੀ ਆਵਾਜ਼ਾਂ ਸੁਣ ਕੇ ਉਹਦਾ ਮੁੰਡਾ ਜਿਹੜਾ ਉਹਦਾ ਪਿਤਾ ਆਇਆ ਬਾਹਰ, ਪਚਵੰਜਾ ਸਾਲ ਦੀ ਉਮਰ ਸੀ ਜਿਹਦੀ ਮੰਦਰ ਸਿੰਘ, ਤਾਂ ਉਸ ਤੇ ਵੀ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦੱਸਿਆ ਜਾ ਰਿਹਾ। ਉਹ ਪੰਜ ਛੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਜੋ ਘਾਤ ਲਾ ਕੇ ਹਮਲਾ ਕਰਕੇ ਉਹਨਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ।
ਹੂੰ
ਜਿਉਂ ਹੀ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਰਾਤੇ ਰਾਤ ਹੀ ਪੁਲਿਸ ਆ ਜਿਹੜੀ ਐਸਐਸਪੀ ਸਮੇਤ ਸੀਆਈ ਸਟਾਫ ਬਠਿੰਡਾ ਪਹੁੰਚੇ ਮੌਕੇ ਤੇ ਘਟਨਾ ਜਾਇਜ਼ਾ ਲਿਆ ਤੇ ਔਰ ਹੋਰ ਇੱਥੋਂ ਤੱਕ ਵੀ ਨਹੀਂ, ਉਹਨਾਂ ਨੇ ਖੂਨ ਖੂਨ ਦੀ ਹੋਲੀ ਖੇਡਦੇ ਹੋਏ ਉਹਦੀ ਘਰ ਦੇ ਵਿੱਚ ਜੋ ਮ੍ਰਿਤਕ ਦੀ ਮੰਦਰ ਸਿੰਘ ਦੇ ਘਰਾਂ ਵਾਲੀ ਸੀ ਦਰਸ਼ਨ ਕੌਰ, ਉਹਨੂੰ ਉਹਦੇ ਤੇ ਵੀ ਜਾਨਲੇਵਾ ਹਮਲਾ ਕਰਤੇ ਉਹ ਗੰਭੀਰ ਜ਼ਖਮੀ ਬਠਿੰਡਾ ਦੇ ਹਸਪਤਾਲ ਦੇ ਵਿੱਚ ਜ਼ਖਮੀ ਹੋਈ ਤੇ ਪੁਲਿਸ ਆ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ।
ਹੂੰ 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 ਕੀ ਬਾਅਦ ਦੇ ਵਿੱਚ ਲਖਵਿੰਦਰ ਜੀ ਜੀ ਬਾਅਦ ਦੇ ਵਿੱਚ ਲਖਵਿੰਦਰ ਕੀ ਘਰ ਦੇ ਵਿੱਚ ਅੰਦਰ ਵੜ ਕੇ ਮਹਿਲਾ ਨੂੰ ਜ਼ਖਮੀ ਕੀਤਾ ਜਾਂ ਉਹ ਵੀ ਗੇਟ ਤੇ ਆਏ ਸਨ ਔਰ ਕੀ ਹੁਣ ਤੱਕ ਉਹਨਾਂ ਨੂੰ ਫੜਿਆ ਨਹੀਂ ਗਿਆ ਹੈ?
ਹਾਂਜੀ,
ਕੀ ਉਹ ਫਰਾਰ ਨਹੀਂ ਜਾਂ ਪੁਲਿਸ ਦੇ ਕੋਲ ਕੁਝ ਕਲੂਜ਼ ਨਹੀਂ?
ਬਿਲਕੁਲ ਬਿਲਕੁਲ, ਜਦੋਂ ਘਟਨਾ ਬਾਹਰ ਹੀ ਗੇਟ ਤੇ ਜਦੋਂ ਇਹ ਗੱਲ ਹੋਈ ਤਾਂ ਅੰਦਰ ਸੁਣ ਕੇ ਜਦੋਂ ਦਰਸ਼ਨ ਕੌਰ ਆਈ ਤਾਂ ਜਦੋਂ ਬਾਹਰ ਆਏ ਤਾਂ ਉਹਨਾਂ ਤੇ ਵੀ ਹਮਲਾ ਕਰਦਾ, ਤਾਂ ਉਹ ਆਪਣੀ ਜਾਨ ਬਚਾ ਕੇ ਕਿਤੇ ਨਾ ਕਿਤੇ ਉਹ ਭੱਜ ਗਈ।
ਹੂੰ
ਇਸ ਤੇ ਉਹ ਜਿਹੜੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਉਹ ਲੁਕ ਗਏ ਤੇ ਪੁਲਿਸ ਨੂੰ ਪੁਲਿਸ ਨੇ ਰਾਤੇ ਰਾਤੀ ਪਿੱਛਾ ਕਰਕੇ ਦੱਸਿਆ ਜਾ ਰਿਹਾ ਹੈ ਕਿ ਇੱਕ ਨਾ ਉਹਨਾਂ ਇੱਕ ਦੋ ਕਲੂ ਆ ਜਿਹੜੇ ਉਹ ਮਿਲੇ ਆ ਤੇ ਸ਼ਾਇਦ ਪੁਲਿਸ ਨੇ ਦੱਸਿਆ ਜਾ ਰਿਹਾ ਜੇ ਪੁਲਿਸ ਨੇ ਕੋਈ ਘਟਨਾ ਦੀ ਪੁਸ਼ਟੀ ਤਾਂ ਨਹੀਂ ਕਰੀ, ਪਰ ਦੱਸਿਆ ਜਾ ਰਿਹਾ ਹੈ ਵੀ ਪੁਲਿਸ ਨੂੰ ਕੁਛ ਨਾ ਕੁਛ ਕਲੂ ਆ ਜਿਹੜੇ ਉਹ ਮਿਲੇ ਆ ਤੇ ਪੁਲਿਸ ਰਾਤ ਦੀ ਸਾਰੀ ਰਾਤ ਹੈ ਉਹਨਾਂ ਦਾ ਪਿੱਛਾ ਕਰ ਰਹੀ ਹੈ।
ਹੂੰ ਬਿਲਕੁਲ, ਬਣੇ ਰਹੋ ਸਾਡੇ ਨਾਲ। ਤਾਂ ਇਸ ਵੇਲੇ ਦੀ ਵੱਡੀ ਵਾਰਦਾਤ, ਇਸ ਵੇਲੇ ਦੀ ਵੱਡੀ ਘਟਨਾ ਸਾਹਮਣੇ ਆਈ ਹੈ ਔਰ talwandi sabo ਦਾ ਪਿੰਡ ਜੀਵਨ ਸਿੰਘ ਵਾਲਾ ਹੈ ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। ਮੇਰੇ ਸਹਿਯੋਗੀ ਜਿਸ ਤਰੀਕੇ ਦੇ ਨਾਲ ਜਾਣਕਾਰੀ ਦੇ ਰਹੇ ਨੇ ਕਿ ਰਾਤ ਕਰੀਬ ਸਾਢੇ ਨੌ ਦਸ ਵਜੇ ਦੀ ਇਹ ਘਟਨਾ ਹੈ, ਜਦੋਂ ਗੇਟ ਤੇ ਇਹ ਨਸ਼ੇੜੀ ਕਿਸਮ ਦੇ ਆਦਮੀ ਔਰ ਪਿੰਡ ਦੇ ਹੀ ਦੱਸੇ ਜਾ ਰਹੇ ਨੇ, ਜੋ ਜਾਣਕਾਰੀ ਮਿਲ ਰਹੀ ਹੈ ਪਿੰਡ ਦੇ ਹੀ ਇਹ ਦੋਵੇਂ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੜੀ ਆਸਾਨੀ ਦੇ ਨਾਲ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਨੇ। ਹਾਲਾਂਕਿ ਅਜੇ ਤੱਕ ਇਹ ਪੁਲਿਸ ਦੀ ਦਬਿਸ਼ ਤੋਂ ਬਾਹਰ ਨੇ, ਪਰ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ। ਲਗਾਤਾਰ ਸਾਡੇ ਨਾਲ ਫੋਨ ਲਾਈਨ ਤੇ ਲਖਵਿੰਦਰ ਨੇ ਮੇਰੇ ਸਹਿਯੋਗੀ। ਲਖਵਿੰਦਰ, ਜਾਣਨਾ ਚਾਹਾਂਗੇ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਮਹਿਜ਼ ਇੱਕ ਕੁੱਤੇ ਦੀ ਵਜ੍ਹਾ ਦੇ ਨਾਲ ਇੰਨਾ ਮਸਲਾ ਵੱਧ ਗਿਆ ਕਿ ਉਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ, ਜਾਂ ਇਸ ਦੇ ਪਿੱਛੇ ਕੋਈ ਹੋਰ ਵੀ ਵਜ੍ਹਾ ਹੋ ਸਕਦੀ ਹੈ? ਲਖਵਿੰਦਰ।
ਜਿਨ੍ਹਾਂ ਲੋਕਾਂ ਨੇ ਹਮਲਾ ਕਰਿਆ ਉਹ ਨਸ਼ੇੜੀ ਕਿਸਮ ਦੇ ਲੋਕ ਆ ਜਿਹੜੇ ਉਹ ਦੱਸੇ ਜਾ ਰਹੇ ਨੇ, ਪਰ ਉਹ ਪਾਲਤੂ ਕੁੱਤੇ ਨੂੰ ਹੈ ਲੈ ਕੇ ਹੋਇਆ ਝਗੜਾ ਤੇ ਇੱਕ ਕੁੱਤਾ ਉਹਨਾਂ ਦਾ ਸੀ, ਪਰ ਇਹਨਾਂ ਨੇ ਕਿਤੇ ਨਾ ਕਿਤੇ ਭੁਲੇਖੇ ਦੇ ਨਾਲ ਆਵਾਰਾ ਸਮਝ ਕੇ ਘਰੇ ਬੰਨ੍ਹ ਲਿਆ ਸੀ।
ਹੂੰ
ਉਸੇ ਨੂੰ ਲੈ ਕੇ ਮਾਮਲਾ ਜਿਹੜਾ ਉਹ ਵੱਧ ਗਿਆ ਤੇ ਇਸੇ ਨੂੰ ਲੈ ਕੇ ਜਿਹੜੀ ਖੂਨ ਦੀ ਹੋਲੀ ਹੈ ਜਿਹੜੇ ਉਹਨਾਂ ਨੇ ਖੇਡੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਲਖਵਿੰਦਰ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਵੱਡੀ ਘਟਨਾ, ਮਹਿਜ਼ ਇੱਕ ਪਾਲਤੂ ਕੁੱਤੇ ਨੂੰ ਲੈ ਕੇ ਹੋਇਆ ਛੋਟਾ ਜਿਹਾ ਵਿਵਾਦ ਇਸ ਵੱਡੀ ਵਾਰਦਾਤ ਤੱਕ ਪਹੁੰਚ ਗਿਆ ਕਿ ਦੋਹਰਾ ਕਤਲਕਾਂਡ ਕਰ ਦਿੱਤਾ ਗਿਆ। ਚ double murder ਹੋਇਆ ਹੈ, ਦੋਹਰੇ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ। ਅੱਧੀ ਰਾਤ ਨੂੰ ਦੱਸਦੇ ਕਿ ਪਿਓ ਪੁੱਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮੁਲਜ਼ਮਾਂ ਨੇ ਰਾਤ ਨੂੰ ਨੌਜਵਾਨ ਨੂੰ ਫੋਨ ਕਰਕੇ ਗੇਟ ਤੇ ਸੱਦਿਆ ਤੇ ਤੇਜ਼ਧਾਰ ਹਥਿਆਰ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਔਰ ਛੁਡਵਾਉਣ ਆਇਆ ਪਿਤਾ ਤਾਂ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਮਹਿਲਾ ਨੂੰ ਵੀ ਗੰਭੀਰ ਤੌਰ ਤੇ ਜ਼ਖਮੀ ਕੀਤਾ ਗਿਆ। ਪਾਲਤੂ ਕੁੱਤੇ ਨੂੰ ਲੈ ਕੇ ਮਹਿਜ਼ ਇਹ ਵਿਵਾਦ ਚੱਲ ਰਿਹਾ ਸੀ, ਯਾਨੀ ਕਿ ਛੋਟਾ ਜਿਹਾ ਵਿਵਾਦ ਅਸੀਂ ਕਹਿ ਸਕਦੇ ਹਾਂ ਕਿਸੇ ਦੀ ਜਾਨ ਲੈ ਗਿਆ ਤਾਂ ਦੋ ਜਣੇ ਕਤਲ ਕਰ ਦਿੱਤੇ ਗਏ ਨੇ। ਤਾਂ ਮ੍ਰਿਤਕਾਂ ਦੀ ਪਛਾਣ ਬੱਤੀ ਸਾਲਾ ਅਮਰੀਕ ਸਿੰਘ ਔਰ ਪਚਵੰਜਾ ਸਾਲਾ ਮੰਦਰ ਸਿੰਘ ਦੇ ਵਜੋਂ ਹੋਈ ਹੈ। ਤਾਂ ਵੱਡੀ ਘਟਨਾ ਵਾਪਰੀ talwandi sabo ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ। ਹਾਲਾਂਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਆਏ ਨੇ, ਕਿਵੇਂ ਉਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਉੱਥੇ ਕੌਣ ਮੌਜੂਦ ਸੀ ਔਰ ਅਜਿਹੀ ਵੀ ਕੀ ਵੱਡੀ ਗੱਲ ਹੋ ਗਈ ਜਿਸ ਦੀ ਵਜ੍ਹਾ ਦੇ ਨਾਲ ਇਹ ਵਾਰਦਾਤ ਇੰਨੀ ਜ਼ਿਆਦਾ ਖੂਨੀ ਬਣ ਗਈ ਕਿ ਪਿਓ ਪੁੱਤ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਇਹ ਤਸਵੀਰਾਂ ਨੇ ਔਰ ਸੁਭਾਵਿਕ ਤੌਰ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅਚਨਚੇਤ ਵਾਪਰਦੀ ਹੈ ਇਹ ਘਟਨਾ, ਰਾਤ ਵੇਲੇ ਸਾਰੀ ਘਟਨਾ ਵਾਪਰੀ ਹੈ ਔਰ ਦੱਸ ਦਈਏ ਕਿ ਪਿਤਾ ਦੀ ਜਿਹੜੀ ਪਛਾਣ ਹੈ ਉਹ ਪਚਵੰਜਾ ਸਾਲਾਂ ਦੇ ਵਜੋਂ ਹੋਈ ਹੈ। ਪਚਵੰਜਾ ਸਾਲਾ ਮੰਦਰ ਸਿੰਘ ਹੈ, ਬੱਤੀ ਸਾਲਾ ਅਮਰੀਕ ਸਿੰਘ ਪੁੱਤਰ ਹੈ ਜਿਸ ਦਾ ਕਤਲ ਕਰ ਦਿੱਤਾ ਗਿਆ। ਲਖਵਿੰਦਰ ਸਿੰਘ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਲਖਵਿੰਦਰ, ਕੀ ਹੈ ਪੂਰੀ ਜਾਣਕਾਰੀ ਇਸ ਵੱਡੀ ਘਟਨਾ ਨੂੰ ਲੈ ਕੇ?
ਬਿਲਕੁਲ ਗੁਰਜੋਤ ਜੀ, talwandi sabo ਦੇ ਸੱਤ ਅੱਠ ਕਿਲੋਮੀਟਰ ਤੇ ਪਿੰਡ ਸਥਿਤ ਹੈ ਜੀਵਨ ਸਿੰਘ ਵਾਲਾ। ਉੱਥੇ ਰਾਤ ਨੂੰ, ਰਾਤ ਦੀ ਕਰੀਬ ਦਸ ਵਜੇ ਦੀ ਗੱਲ ਹੈ, ਪਹਿਲਾਂ ਜੋ ਨਸ਼ੇੜੀ ਕਿਸਮ ਦੇ ਵਿਅਕਤੀ ਹੈ, ਦੋ ਆਰੋਪੀ ਦੱਸੇ ਜਾ ਰਹੇ ਹੈ, ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੋ ਮੰਦਰ ਸਿੰਘ ਤੇ ਉਹਦੇ ਪੁੱਤਰ ਅਮਰੀਕ ਸਿੰਘ ਨਾਲ ਕੁੱਤੇ ਨੂੰ, ਪਾਲਤੂ ਕੁੱਤੇ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ।
ਹੂੰ
ਅਚਾਨਕ ਹੀ ਰਾਤ ਜਦੋਂ ਉਹਨਾਂ ਨੂੰ ਪਤਾ, ਕਰੀਬ ਨੌ ਦਸ ਵਜੇ ਦੀ ਘਟਨਾ, ਜਦੋਂ ਉਹਨਾਂ ਨੇ ਬਾਹਰ ਖੜਕਾਤਾ, ਬਾਹਰ ਖੜਕਾ ਕੇ ਮੁੰਡਾ ਅਮਰੀਕ ਸਿੰਘ ਜਿਸ ਦੀ ਉਮਰ ਬੱਤੀ ਤੇਤੀ ਸਾਲ ਹੈ ਤੋਂ ਜੋ ਖੇਤੀਬਾੜੀ ਦਾ ਕੰਮ ਕਰਦਾ ਹੈ, ਉਹਨੇ ਬਾਹਰ ਖੇਲਾ।
ਹੂੰ
ਜਿਉਂ ਵੀ ਗੇਟ ਦੇ ਬਾਹਰ ਆਏ ਤਾਂ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਉਹਦਾ ਸਿਰ ਤੇ ਹਮਲਾ ਕਰਤਾ।
ਹੂੰ
ਜਦੋਂ ਉਹ ਚੱਕਰ ਲਾ ਰਿਹਾ ਤਾਂ ਉਹਦਾ ਉਹਦੀ ਆਵਾਜ਼ਾਂ ਸੁਣ ਕੇ ਉਹਦਾ ਮੁੰਡਾ ਜਿਹੜਾ ਉਹਦਾ ਪਿਤਾ ਆਇਆ ਬਾਹਰ, ਪਚਵੰਜਾ ਸਾਲ ਦੀ ਉਮਰ ਸੀ ਜਿਹਦੀ ਮੰਦਰ ਸਿੰਘ, ਤਾਂ ਉਸ ਤੇ ਵੀ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦੱਸਿਆ ਜਾ ਰਿਹਾ। ਉਹ ਪੰਜ ਛੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਜੋ ਘਾਤ ਲਾ ਕੇ ਹਮਲਾ ਕਰਕੇ ਉਹਨਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ।
ਹੂੰ
ਜਿਉਂ ਹੀ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਰਾਤੇ ਰਾਤ ਹੀ ਪੁਲਿਸ ਆ ਜਿਹੜੀ ਐਸਐਸਪੀ ਸਮੇਤ ਸੀਆਈ ਸਟਾਫ ਬਠਿੰਡਾ ਪਹੁੰਚੇ ਮੌਕੇ ਤੇ ਘਟਨਾ ਜਾਇਜ਼ਾ ਲਿਆ ਤੇ ਔਰ ਹੋਰ ਇੱਥੋਂ ਤੱਕ ਵੀ ਨਹੀਂ, ਉਹਨਾਂ ਨੇ ਖੂਨ ਖੂਨ ਦੀ ਹੋਲੀ ਖੇਡਦੇ ਹੋਏ ਉਹਦੀ ਘਰ ਦੇ ਵਿੱਚ ਜੋ ਮ੍ਰਿਤਕ ਦੀ ਮੰਦਰ ਸਿੰਘ ਦੇ ਘਰਾਂ ਵਾਲੀ ਸੀ ਦਰਸ਼ਨ ਕੌਰ, ਉਹਨੂੰ ਉਹਦੇ ਤੇ ਵੀ ਜਾਨਲੇਵਾ ਹਮਲਾ ਕਰਤੇ ਉਹ ਗੰਭੀਰ ਜ਼ਖਮੀ ਬਠਿੰਡਾ ਦੇ ਹਸਪਤਾਲ ਦੇ ਵਿੱਚ ਜ਼ਖਮੀ ਹੋਈ ਹੈ ਤੇ ਪੁਲਿਸ ਆ ਜਿਹੜੀ ਮਾਮਲੇ ਦੀ ਜਾਂਚ ਕਰ।
ਹੂੰ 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 ਕੀ ਬਾਅਦ ਦੇ ਵਿੱਚ ਲਖਵਿੰਦਰ ਜੀ ਜੀ ਬਾਅਦ ਦੇ ਵਿੱਚ ਲਖਵਿੰਦਰ, ਕੀ ਘਰ ਦੇ ਵਿੱਚ ਅੰਦਰ ਵੜ ਕੇ ਮਹਿਲਾ ਨੂੰ ਜ਼ਖਮੀ ਕੀਤਾ ਜਾਂ ਉਹ ਵੀ ਗੇਟ ਤੇ ਆਏ ਸਨ?
ਹਾਂਜੀ,
ਔਰ ਕੀ ਹੁਣ ਤੱਕ ਉਹਨਾਂ ਨੂੰ ਫੜਿਆ ਨਹੀਂ ਗਿਆ ਹੈ? ਕੀ ਉਹ ਫਰਾਰ ਨੇ ਜਾਂ ਪੁਲਿਸ ਦੇ ਕੋਲ ਕੁਝ ਕਲੂਜ਼ ਨੇ?
ਬਿਲਕੁਲ ਬਿਲਕੁਲ, ਜਦੋਂ ਘਟਨਾ ਬਾਹਰ ਹੀ ਗੇਟ ਤੇ ਜਦੋਂ ਇਹ ਗੱਲ ਹੋਈ ਤਾਂ ਅੰਦਰ ਸੁਣ ਕੇ ਜਦੋਂ ਦਰਸ਼ਨ ਕੌਰ ਆਈ ਤਾਂ ਜਦੋਂ ਬਾਹਰ ਆਏ ਤਾਂ ਉਹਨਾਂ ਤੇ ਵੀ ਹਮਲਾ ਕਰਦਾ ਤਾਂ ਉਹ ਆਪਣੀ ਜਾਨ ਬਚਾ ਕੇ ਕਿਤੇ ਨਾ ਕਿਤੇ ਉਹ ਭੱਜ ਗਈ।
ਹੂੰ
ਇਸ ਤੇ ਉਹ ਜਿਹੜੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਉਹ ਲੁਕ ਗਏ ਤੇ ਪੁਲਿਸ ਨੂੰ ਪੁਲਿਸ ਨੇ ਰਾਤੇ ਰਾਤੀ ਪਿੱਛਾ ਕਰਕੇ ਦੱਸਿਆ ਜਾ ਰਿਹਾ ਹੈ ਕਿ ਇੱਕ ਨਾ ਉਹਨਾਂ ਇੱਕ ਦੋ ਕਲੂ ਆ ਜਿਹੜੇ ਉਹ ਮਿਲੇ ਆ ਤੇ ਸ਼ਾਇਦ ਪੁਲਿਸ ਨੇ ਦੱਸਿਆ ਜਾ ਰਿਹਾ ਜੇ ਪੁਲਿਸ ਨੇ ਕੋਈ ਘਟਨਾ ਦੀ ਪੁਸ਼ਟੀ ਤਾਂ ਨਹੀਂ ਕਰੀ, ਪਰ ਦੱਸਿਆ ਜਾ ਰਿਹਾ ਹੈ ਵੀ ਪੁਲਿਸ ਨੂੰ ਕੁਛ ਨਾ ਕੁਛ ਕਲੂ ਆ ਜਿਹੜੇ ਉਹ ਮਿਲੇ ਆ ਤੇ ਪੁਲਿਸ ਰਾਤ ਦੀ ਸਾਰੀ ਰਾਤ ਹੈ ਉਹਨਾਂ ਦਾ ਪਿੱਛਾ ਕਰ ਰਹੀ ਹੈ।
ਹੂੰ ਬਿਲਕੁਲ, ਬਣੇ ਰਹੋ ਸਾਡੇ ਨਾਲ। ਤਾਂ ਇਸ ਵੇਲੇ ਦੀ ਵੱਡੀ ਵਾਰਦਾਤ, ਇਸ ਵੇਲੇ ਦੀ ਵੱਡੀ ਘਟਨਾ ਸਾਹਮਣੇ ਆਈ ਹੈ ਔਰ talwandi sabo ਦਾ ਪਿੰਡ ਜੀਵਨ ਸਿੰਘ ਵਾਲਾ ਹੈ ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। ਮੇਰੇ ਸਹਿਯੋਗੀ ਜਿਸ ਤਰੀਕੇ ਦੇ ਨਾਲ ਜਾਣਕਾਰੀ ਦੇ ਰਹੇ ਨੇ ਕਿ ਰਾਤ ਕਰੀਬ ਸਾਢੇ ਨੌ ਦਸ ਵਜੇ ਦੀ ਇਹ ਘਟਨਾ ਹੈ ਜਦੋਂ ਗੇਟ ਤੇ ਇਹ ਨਸ਼ੇੜੀ ਕਿਸਮ ਦੇ ਆਦਮੀ ਔਰ ਪਿੰਡ ਦੇ ਹੀ ਦੱਸੇ ਜਾ ਰਹੇ ਨੇ, ਜੋ ਜਾਣਕਾਰੀ ਮਿਲ ਰਹੀ ਹੈ ਪਿੰਡ ਦੇ ਹੀ ਇਹ ਦੋਵੇਂ ਮੁਲਜ਼ਮ ਨੇ ਜਿਨ੍ਹਾਂ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੜੀ ਆਸਾਨੀ ਦੇ ਨਾਲ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਗਏ ਨੇ। ਹਾਲਾਂਕਿ ਅਜੇ ਤੱਕ ਇਹ ਪੁਲਿਸ ਦੀ ਦਬਿਸ਼ ਤੋਂ ਬਾਹਰ ਨੇ, ਪਰ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ। ਲਗਾਤਾਰ ਸਾਡੇ ਨਾਲ ਫੋਨ ਲਾਈਨ ਤੇ ਲਖਵਿੰਦਰ ਨੇ ਮੇਰੇ ਸਹਿਯੋਗੀ। ਲਖਵਿੰਦਰ, ਜਾਣਨਾ ਚਾਹਾਂਗੇ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਮਹਿਜ਼ ਇੱਕ ਕੁੱਤੇ ਦੀ ਵਜ੍ਹਾ ਦੇ ਨਾਲ ਇੰਨਾ ਮਸਲਾ ਵੱਧ ਗਿਆ ਕਿ ਉਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ, ਜਾਂ ਇਸ ਦੇ ਪਿੱਛੇ ਕੋਈ ਹੋਰ ਵੀ ਵਜ੍ਹਾ ਹੋ ਸਕਦੀ ਹੈ?
ਲਖਵਿੰਦਰ,
ਜਿਨ੍ਹਾਂ ਲੋਕਾਂ ਨੇ ਹਮਲਾ ਕਰਿਆ ਉਹ ਨਸ਼ੇੜੀ ਕਿਸਮ ਦੇ ਲੋਕ ਆ ਜਿਹੜੇ ਉਹ ਦੱਸੇ ਜਾ ਰਹੇ ਨੇ, ਪਰ ਉਹ ਪਾਲਤੂ ਕੁੱਤੇ ਨੂੰ ਹੈ ਲੈ ਕੇ ਹੋਇਆ ਝਗੜਾ ਤੇ ਇੱਕ ਕੁੱਤਾ ਉਹਨਾਂ ਦਾ ਸੀ, ਪਰ ਇਹਨਾਂ ਨੇ ਕਿਤੇ ਨਾ ਕਿਤੇ ਭੁਲੇਖੇ ਦੇ ਨਾਲ ਆਵਾਰਾ ਸਮਝ ਕੇ ਘਰੇ ਬੰਨ੍ਹ ਲਿਆ ਸੀ।
ਹੂੰ
ਉਸੇ ਨੂੰ ਲੈ ਕੇ ਮਾਮਲਾ ਜਿਹੜਾ ਉਹ ਵੱਧ ਗਿਆ ਤੇ ਇਸੇ ਨੂੰ ਲੈ ਕੇ ਜਿਹੜੀ ਖੂਨ ਦੀ ਹੋਲੀ ਹੈ ਜਿਹੜੇ ਉਹਨਾਂ ਨੇ ਖੇਡੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਲਖਵਿੰਦਰ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਵੱਡੀ ਘਟਨਾ, ਮਹਿਜ਼ ਇੱਕ ਪਾਲਤੂ ਕੁੱਤੇ ਨੂੰ ਲੈ ਕੇ ਹੋਇਆ ਛੋਟਾ ਜਿਹਾ ਵਿਵਾਦ ਇਸ ਵੱਡੀ ਵਾਰਦਾਤ ਤੱਕ ਪਹੁੰਚ ਗਿਆ ਕਿ ਦੋਹਰਾ ਕਤਲਕਾਂਡ ਕਰ ਦਿੱਤਾ ਗਿਆ। ਚ double murder ਹੋਇਆ ਹੈ, ਦੋਹਰੇ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ। ਅੱਧੀ ਰਾਤ ਨੂੰ ਦੱਸਦੇ ਕਿ ਪਿਓ ਪੁੱਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮੁਲਜ਼ਮਾਂ ਨੇ ਰਾਤ ਨੂੰ ਨੌਜਵਾਨ ਨੂੰ ਫੋਨ ਕਰਕੇ ਗੇਟ ਤੇ ਸੱਦਿਆ ਤੇ ਤੇਜ਼ਧਾਰ ਹਥਿਆਰ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਔਰ ਛੁਡਵਾਉਣ ਆਇਆ ਪਿਤਾ ਤਾਂ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਮਹਿਲਾ ਨੂੰ ਵੀ ਗੰਭੀਰ ਤੌਰ ਤੇ ਜ਼ਖਮੀ ਕੀਤਾ ਗਿਆ। ਪਾਲਤੂ ਕੁੱਤੇ ਨੂੰ ਲੈ ਕੇ ਮਹਿਜ਼ ਇਹ ਵਿਵਾਦ ਚੱਲ ਰਿਹਾ ਸੀ, ਯਾਨੀ ਕਿ ਛੋਟਾ ਜਿਹਾ ਵਿਵਾਦ ਅਸੀਂ ਕਹਿ ਸਕਦੇ ਹਾਂ ਕਿਸੇ ਦੀ ਜਾਨ ਲੈ ਗਿਆ ਤਾਂ ਦੋ ਜਣੇ ਕਤਲ ਕਰ ਦਿੱਤੇ ਗਏ ਨੇ। ਤਾਂ ਮ੍ਰਿਤਕਾਂ ਦੀ ਪਛਾਣ ਬੱਤੀ ਸਾਲਾ ਅਮਰੀਕ ਸਿੰਘ ਔਰ ਪਚਵੰਜਾ ਸਾਲਾ ਮੰਦਰ ਸਿੰਘ ਦੇ ਵਜੋਂ ਹੋਈ ਹੈ। ਤਾਂ ਵੱਡੀ ਘਟਨਾ ਵਾਪਰੀ ਹੈ talwandi sabo ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ। ਹਾਲਾਂਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਹਮਲਾਵਰ ਆਏ ਨੇ, ਕਿਵੇਂ ਉਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਉੱਥੇ ਕੌਣ ਮੌਜੂਦ ਸੀ ਔਰ ਅਜਿਹੀ ਵੀ ਕੀ ਵੱਡੀ ਗੱਲ ਹੋ ਗਈ ਜਿਸ ਦੀ ਵਜ੍ਹਾ ਦੇ ਨਾਲ ਇਹ ਵਾਰਦਾਤ ਇੰਨੀ ਜ਼ਿਆਦਾ ਖੂਨੀ ਬਣ ਗਈ ਕਿ ਪਿਓ ਪੁੱਤ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਇਹ ਤਸਵੀਰਾਂ ਨੇ ਔਰ ਸੁਭਾਵਿਕ ਤੌਰ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅਚਨਚੇਤ ਵਾਪਰਦੀ ਹੈ ਇਹ ਘਟਨਾ, ਰਾਤ ਵੇਲੇ ਸਾਰੀ ਘਟਨਾ ਵਾਪਰੀ ਹੈ ਔਰ ਦੱਸ ਦਈਏ ਕਿ ਪਿਤਾ ਦੀ ਜਿਹੜੀ ਪਛਾਣ ਹੈ ਉਹ ਪਚਵੰਜਾ ਸਾਲਾਂ ਦੇ ਵਜੋਂ ਹੋਈ ਹੈ। ਪਚਵੰਜਾ ਸਾਲਾ ਮੰਦਰ ਸਿੰਘ ਹੈ, ਬੱਤੀ ਸਾਲਾ ਅਮਰੀਕ ਸਿੰਘ ਪੁੱਤਰ ਹੈ ਜਿਸ ਦਾ ਕਤਲ ਕਰ ਦਿੱਤਾ ਗਿਆ। ਲਖਵਿੰਦਰ ਸਿੰਘ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਲਖਵਿੰਦਰ, ਕੀ ਹੈ ਪੂਰੀ ਜਾਣਕਾਰੀ ਇਸ ਵੱਡੀ ਘਟਨਾ ਨੂੰ ਲੈ ਕੇ?
ਬਿਲਕੁਲ ਗੁਰਜੋਤ ਜੀ, talwandi sabo ਦੇ ਸੱਤ ਅੱਠ ਕਿਲੋਮੀਟਰ ਤੇ ਪਿੰਡ ਸਥਿਤ ਹੈ ਜੀਵਨ ਸਿੰਘ ਵਾਲਾ। ਉੱਥੇ ਰਾਤ ਨੂੰ ਰਾਤ ਦੀ ਕਰੀਬ ਦਸ ਵਜੇ ਦੀ ਗੱਲ ਹੈ। ਪਹਿਲਾਂ ਜੋ ਨਸ਼ੇੜੀ ਕਿਸਮ ਦੇ ਵਿਅਕਤੀ ਹੈ, ਦੋ ਆਰੋਪੀ ਦੱਸੇ ਜਾ ਰਹੇ ਹੈ, ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਦੋ ਮੰਦਰ ਸਿੰਘ ਤੇ ਉਹਦੇ ਪੁੱਤਰ ਅਮਰੀਕ ਸਿੰਘ ਨਾਲ ਕੁੱਤੇ ਨੂੰ, ਪਾਲਤੂ ਕੁੱਤੇ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ।
ਹੂੰ
ਅਚਾਨਕ ਹੀ ਰਾਤ ਜਦੋਂ ਉਹਨਾਂ ਨੂੰ ਪਤਾ ਕਰੀਬ ਨੌ ਦਸ ਵਜੇ ਦੀ ਘਟਨਾ, ਜਦੋਂ ਉਹਨਾਂ ਨੇ ਬਾਹਰ ਖੜਕਾਤਾ, ਬਾਹਰ ਖੜਕਾ ਕੇ ਮੁੰਡਾ ਅਮਰੀਕ ਸਿੰਘ ਜਿਸ ਦੀ ਉਮਰ ਬੱਤੀ ਤੇਤੀ ਸਾਲ ਹੈ ਤੋਂ ਜੋ ਖੇਤੀਬਾੜੀ ਦਾ ਕੰਮ ਕਰਦਾ, ਉਹਨੇ ਬਾਹਰ ਖੇਲਾ।
ਹੂੰ
ਜਿਉਂ ਵੀ ਗੇਟ ਦੇ ਬਾਹਰ ਆਏ ਤਾਂ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਉਹਦਾ ਸਿਰ ਤੇ ਹਮਲਾ ਕਰਤਾ।
ਹੂੰ
ਜਦੋਂ ਉਹ ਚੱਕਰ ਲਾ ਰਿਹਾ ਤਾਂ ਉਹਦਾ ਉਹਦੀ ਆਵਾਜ਼ਾਂ ਸੁਣ ਕੇ ਉਹਦਾ ਮੁੰਡਾ ਜਿਹੜਾ ਉਹਦਾ ਪਿਤਾ ਆਇਆ ਬਾਹਰ, ਪਚਵੰਜਾ ਸਾਲ ਦੀ ਉਮਰ ਸੀ ਜਿਹਦੀ ਮੰਦਰ ਸਿੰਘ, ਤਾਂ ਉਸ ਤੇ ਵੀ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦੱਸਿਆ ਜਾ ਰਿਹਾ। ਉਹ ਪੰਜ ਛੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਜੋ ਘਾਤ ਲਾ ਕੇ ਹਮਲਾ ਕਰਕੇ ਉਹਨਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ।
ਹੂੰ
ਜਿਉਂ ਹੀ ਪੁਲਿਸ ਨੂੰ ਪਤਾ ਲੱਗਾ ਤਾਂ ਪੁਲਿਸ ਰਾਤੇ ਰਾਤ ਹੀ ਪੁਲਿਸ ਆ ਜਿਹੜੀ ਐਸਐਸਪੀ ਸਮੇਤ ਸੀਆਈਏ ਸਟਾਫ ਬਠਿੰਡਾ ਪਹੁੰਚੇ ਮੌਕੇ ਤੇ ਘਟਨਾ ਜਾਇਜ਼ਾ ਲਿਆ ਤੇ ਔਰ ਹੋਰ ਇੱਥੋਂ ਤੱਕ ਵੀ ਨਹੀਂ, ਉਹਨਾਂ ਨੇ ਖੂਨ ਖੂਨ ਦੀ ਹੋਲੀ ਖੇਡਦੇ ਹੋਏ ਉਹਦੀ ਘਰ ਦੇ ਵਿੱਚ ਜੋ ਮ੍ਰਿਤਕ ਦੀ ਮੰਦਰ ਸਿੰਘ ਦੇ ਘਰਾਂ ਵਾਲੀ ਸੀ ਦਰਸ਼ਨ ਕੌਰ, ਉਹਨੂੰ ਉਹਦੇ ਤੇ ਵੀ ਜਾਨਲੇਵਾ ਹਮਲਾ ਕਰਤੇ ਉਹ ਗੰਭੀਰ ਜ਼ਖਮੀ ਬਠਿੰਡਾ ਦੇ ਹਸਪਤਾਲ ਦੇ ਵਿੱਚ ਜ਼ਖਮੀ ਹੋਈ ਹੈ।
ਹੂੰ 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 ਕੀ ਬਾਅਦ ਦੇ ਵਿੱਚ ਲਖਵਿੰਦਰ ਜੀ ਜੀ ਬਾਅਦ ਦੇ ਵਿੱਚ ਲਖਵਿੰਦਰ, ਕੀ ਘਰ ਦੇ ਵਿੱਚ ਅੰਦਰ ਵੜ ਕੇ ਮਹਿਲਾ ਨੂੰ ਜ਼ਖਮੀ ਕੀਤਾ ਜਾਂ ਉਹ ਵੀ ਗੇਟ ਤੇ ਆਏ ਸਨ, ਔਰ ਕੀ ਹੁਣ ਤੱਕ ਉਹਨਾਂ ਨੂੰ ਫੜਿਆ ਨਹੀਂ ਗਿਆ ਹੈ?
ਤੇ ਪੁਲਿਸ ਆ ਜਿਹੜੀ ਮਾਮਲੇ ਦੀ ਜਾਂਚ ਕਰ ਰਹੀ। ਹਾਂਜੀ,
ਕੀ ਉਹ ਫਰਾਰ ਨੇ ਜਾਂ ਪੁਲਿਸ ਦੇ ਕੋਲ ਕੁਝ ਕਲੂਜ਼ ਨੇ?
ਬਿਲਕੁਲ ਬਿਲਕੁਲ, ਜਦੋਂ ਘਟਨਾ ਬਾਹਰ ਹੀ ਗੇਟ ਤੇ ਜਦੋਂ ਇਹ ਗੱਲ ਹੋਈ ਤਾਂ ਅੰਦਰ ਸੁਣ ਕੇ ਜਦੋਂ ਦਰਸ਼ਨ ਕੌਰ ਆਈ ਤਾਂ ਜਦੋਂ ਬਾਹਰ ਆਏ ਤਾਂ ਉਹਨਾਂ ਤੇ ਵੀ ਹਮਲਾ ਕਰਦਾ ਤਾਂ ਉਹ ਆਪਣੀ ਜਾਨ ਬਚਾ ਕੇ ਕਿਤੇ ਨਾ ਕਿਤੇ ਉਹ ਭੱਜ ਗਈ।
ਹੂੰ
ਇਸ ਤੇ ਉਹ ਜਿਹੜੇ ਨਸ਼ੇੜੀ ਕਿਸਮ ਦੇ ਵਿਅਕਤੀ ਸੀ ਉਹ ਲੁਕ ਗਏ ਤੇ ਪੁਲਿਸ ਨੂੰ ਪੁਲਿਸ ਨੇ ਰਾਤੇ ਰਾਤੀ ਪਿੱਛਾ ਕਰਕੇ ਦੱਸਿਆ ਜਾ ਰਿਹਾ ਹੈ ਕਿ ਇੱਕ ਨਾ ਉਹਨਾਂ ਇੱਕ ਦੋ ਕਲੂ ਆ ਜਿਹੜੇ ਉਹ ਮਿਲੇ ਆ ਤੇ ਸ਼ਾਇਦ ਪੁਲਿਸ ਨੇ ਦੱਸਿਆ ਜਾ ਰਿਹਾ ਜੇ ਪੁਲਿਸ ਨੇ ਕੋਈ ਘਟਨਾ ਦੀ ਪੁਸ਼ਟੀ ਤਾਂ ਨਹੀਂ ਕਰੀ, ਪਰ ਦੱਸਿਆ ਜਾ ਰਿਹਾ ਹੈ ਵੀ ਪੁਲਿਸ ਨੂੰ ਕੁਛ ਨਾ ਕੁਛ ਕਲੂ ਆ ਜਿਹੜੇ ਉਹ ਮਿਲੇ ਆ ਤੇ ਪੁਲਿਸ ਰਾਤ ਦੀ ਸਾਰੀ ਰਾਤ ਹੈ ਉਹਨਾਂ ਦਾ ਪਿੱਛਾ ਕਰ ਰਹੀ ਹੈ।
ਹੂੰ ਬਿਲਕੁਲ, ਬਣੇ ਰਹੋ ਸਾਡੇ ਨਾਲ। ਤਾਂ ਇਸ ਵੇਲੇ ਦੀ ਵੱਡੀ ਵਾਰਦਾਤ, ਇਸ ਵੇਲੇ ਦੀ ਵੱਡੀ ਘਟਨਾ ਸਾਹਮਣੇ ਆਈ ਹੈ ਔਰ talwandi sabo ਦਾ ਪਿੰਡ ਜੀਵਨ ਸਿੰਘ ਵਾਲਾ ਹੈ ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। ਮੇਰੇ ਸਹਿਯੋਗੀ ਜਿਸ ਤਰੀਕੇ ਦੇ ਨਾਲ ਜਾਣਕਾਰੀ ਦੇ ਰਹੇ ਨੇ ਕਿ ਰਾਤ ਕਰੀਬ ਸਾਢੇ ਨੌ ਦਸ ਵਜੇ ਦੀ ਇਹ ਘਟਨਾ ਹੈ ਜਦੋਂ ਗੇਟ ਤੇ ਇਹ ਨਸ਼ੇੜੀ ਕਿਸਮ ਦੇ ਆਦਮੀ ਔਰ ਪਿੰਡ ਦੇ ਹੀ ਦੱਸੇ ਜਾ ਰਹੇ ਨੇ, ਜੋ ਜਾਣਕਾਰੀ ਮਿਲ ਰਹੀ ਹੈ ਪਿੰਡ ਦੇ ਹੀ ਇਹ ਦੋਵੇਂ ਮੁਲਜ਼ਮ ਨੇ ਜਿਨ੍ਹਾਂ